ਨਸ਼ੇ ਦੇ ਇਸ ਗੋਰਖ ਧੰਦੇ ਵਿੱਚ ਹੁਣ ਮਰਦਾਂ ਦੇ ਨਾਲ ਔਰਤਾਂ ਨੇ ਵੀ ਆਪਣੇ ਪੈਰ ਪਸਾਰਨੇ ਕੀਤੇ ਸ਼ੁਰੂ, ਬੇਖੌਫ ਹੋ ਕੇ ਵੇਚ ਰਹੀਆਂ ਹਨ ਨਸ਼ਾ। ਮਾਮਲਾ ਹੈ ਪਟਿਆਲਾ ਦੇ ਥਾਣਾ ਸਮਾਣਾ ਦਾ, ਜਿੱਥੇ ਕਿ ਇੱਕ ਔਰਤ ਨੂੰ ਥਾਣਾ ਸਮਾਣਾ ਦੀ ਪੁਲਿਸ ਵੱਲੋਂ ਬਾਰਾਂ ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਿੰਡ ਮੁਰਾਦਪੁਰ ਨੇੜੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਔਰਤ ਨੂੰ ਆਉਂਦੇ ਦੇਖਿਆ, ਤਾਂ ਜਦ ਉਸ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਬਾਰਾਂ ਗ੍ਰਾਮ ਨਸ਼ੀਲਾ ਚਿੱਟਾ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ ਇਸ ਔਰਤ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਹਨ ਅਤੇ ਇਹ ਔਰਤ ਪਹਿਲਾਂ ਵੀ ਨਸ਼ਾ ਵੇਚ ਰਹੀ ਹੈ। ਉਹਨਾਂ ਦੱਸਿਆ ਹੈ ਕਿ ਜਿਸ ਨੂੰ ਕਿ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਕਿ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਸਕੇ।
ਇਹ ਭਜਨ ਕੌਰ ਪਤਨੀ ਨਿਸ਼ਾਬਰ ਸਿੰਘ, ਵਾਸੀ ਮਾਮਗੜ੍ਹ ਵਾਲਾ। ਇਹ ਪਹਿਲੋਂ ਵੀ ਚਿੱਟੇ ਦਾ ਕੰਮ ਕਰਦੇ ਆ। ਦੋ ਪਰਚੇ ਪਹਿਲੋਂ ਇਹ ਤੇ ਦਰਜ ਆ ਤੇ ਹੁਣ ਕੱਲ੍ਹ ਇਹ ਮੁਰਾਦਪੁਰੇ ਤੋਂ ਲੈ ਕੇ ਆ ਰਹੀ ਸੀ, ਉੱਥੇ ਫਿਰਨੀ ਦੇ ਸੀ ਤੇ ਜਿੱਥੋਂ ਅਸੀਂ ਇਹਨੂੰ ਕਵਰ ਕੀਤਾ, ਦਸ ਗ੍ਰਾਮ ਚਿੱਟਾ ਫੜਿਆ ਇਹਦੇ ਤੋਂ। ਤੇ ਬਾਕੀ ਹੁਣ ਪੁੱਛਤਾਛ ਜਾਰੀ ਹੈ, ਰਿਮਾਂਡ ਲਵਾਂਗੇ, ਇਸ ਤੋਂ ਅੱਗੇ ਗੱਲ ਵੇਖਾਂਗੇ ਕੀ ਵੇਖਾਂਗੇ ਹੁਣ, ਤਾਂ ਹੀ ਅੱਜ ਰਿਮਾਂਡ ਲਵਾਂਗੇ।
ਇਹਦੇ ਨਾਲ ਕੋਈ ਹੋਰ ਵੀ ਆ? ਇਹ ਕੱਲ ਪੈਦਲ ਆ ਰਹੀ ਸੀ ਕਿਵੇਂ?
ਕੱਲ ਨਹੀਂ, ਉੱਥੇ ਨਿਕਲੀ ਹੋਈ ਸੀ ਲੈ ਕੇ ਪੈਦਲ ਸੀ।
ਅੱਛਾ।
ਹਾਂਜੀ ਹਾਂਜੀ।